ਰੰਗਰੇਟੇ ਗੁਰੂ ਕੇ ਬੇਟੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਸਲਾਨਾ ਜੋੜ ਮੇਲਾ ਮਿਤੀ 6 ਜੁਲਾਈ 2025 ਦਿਨ ਐਤਵਾਰ ਨੂੰ ਸਥਾਨਕ ਗੁਰਦੁਆਰਾ ਟਿੱਬਾ ਸਾਹਿਬ ਪਾਤਸ਼ਾਹੀ ਨੌਵੀਂ ਮਹਿਤਾ ਰੋਡ ਵੱਲਾ ਸ਼੍ਰੀ ਅੰਮ੍ਰਿਤਸਰ ਵਿਖੇ ਮਨਾਇਆ ਗਿਆ। ਇਸ ਅਵਸਰ ਤੇ ਸਿੰਘ ਸਾਹਿਬ ਜਥੇਦਾਰ ਬਾਬਾ ਬਲਦੇਵ ਸਿੰਘ ਜੀ ਵੱਲਾ ਤੇ ਇਸ ਤੋਂ ਇਲਾਵਾ ਮੀਤ ਜਥੇਦਾਰ ਤਰਨਾ ਦਲ ਵੱਲਾ ਜਥੇਦਾਰ ਬਾਬਾ ਨਰਿੰਦਰ ਸਿੰਘ ਜੀ ਵੀ ਹਾਜ਼ਰ ਸਨ।
ਬਹੁਤ ਹੀ ਵਧੀਆ ਸਮਾਗਮ ਰੱਖਿਆ ਹੋਇਆ ਹੈ। ਬਾਬਾ ਨਰਿੰਦਰ ਸਿੰਘ ਜੀ ਬਹੁਤ ਹੀ ਪਿਆਰ ਵਾਲੇ ਨੇ। ਸਾਰੇ ਵੱਲੋਂ ਵਿਆਹ ਕਮਾਲ ਤੋਂ ਤੇ ਨਾਲ ਕਿਰਪਾ ਕਰਨ, ਚੜ੍ਹਦੀਆਂ ਕਲਾ ਕਰਨ ਜਾ ਕੇ ਆਪਾਂ ਨੂੰ ਇਤਿਹਾਸ ਦਾ ਪਤਾ ਲੱਗ ਸਕੇ। ਜਦੋਂ ਆਪਾਂ ਥੋੜਾ ਟਾਈਮ ਹੁੰਦਾ ਹੈ, ਉਹ ਜਥਾ ਕਹਿੰਦਾ ਕੁਝ ਤੇ ਮੂੰਹੋਂ ਕੁਝ ਨਿਕਲ ਜਾਂਦਾ ਹੈ ਤੇ ਉੱਥੇ ਜਲਦੀ ਜਲਦੀ ਕੋਈ ਜਿਹੜਾ ਹੈ ਨਾ ਤੇ ਆਪਾਂ ਨੂੰ ਇਤਿਹਾਸ ਦਾ ਪਤਾ ਲੱਗਦਾ ਹੈ ਕਿ ਆਪਾਂ ਜੋ ਆਪਣੀ ਕੌਮ ਸੱਦ ਲਿਓ, ਜੋ ਦਿਨ ਜਥੇ ਚੰਗੇ ਬੁਲਾ ਕੇ ਜੋ ਕਿ ਆਪਾਂ ਇਤਿਹਾਸ ਦੀ ਜਿਹੜੀ ਹੈ ਉਹਨਾਂ ਨੂੰ ਜਾਣੂ ਹੋਇਆ ਕਰੀਏ। ਇਸ ਬੇਨਤੀ ਨੂੰ ਪ੍ਰਵਾਨ ਕਰਨਾ ਹੈ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ
ਮੀਟਿੰਗ ਕਰਕੇ ਬਕਾਇਦਾ ਰੰਗਰੇਟਾ ਪੰਥ ਦੀ ਕਰਤਾਰਪੁਰ ਤੋਂ 300 ਸਾਲਾ ਦਿਵਸ ਨੂੰ ਸਮਰਪਿਤ ਕੀਤੇ ਜਾਣਗੇ ਤੇ ਵੱਡੇ ਪੱਧਰ ਤੇ ਜਿਹੜਾ
ਵਾਹਿਗੁਰੂ ਜੀ ਕੀ ਫਤਿਹ। ਸਮਾਂ ਇਤਨਾ ਨਹੀਂ ਕਿ ਖੁੱਲੀਆਂ ਵਿਚਾਰਾਂ ਕੀਤੀਆਂ ਜਾਣ, ਕਿਉਂਕਿ ਬੱਤੀ ਵੀ ਬੰਦ ਹੋ ਗਈ ਹੈ, ਜਨਰੇਟਰ ਪ੍ਰੋਬਲਮ ਪੈ ਗਈ ਹੈ। ਆਓ, ਬਿਨਾਂ ਲਾਈਟ ਤੋਂ ਹੀ ਹੁਣ ਦਾਸ ਹੀ ਹਾਜ਼ਰੀ ਭਰਨਗੇ ਤੇ ਜਿਹੜੇ ਜਥੇ ਰਹਿ ਗਏ ਨੇ, ਜੇ ਤਾਂ ਪ੍ਰਬੰਧ ਹੋ ਗਿਆ ਤੇ ਬੜੀ ਵਧੀਆ ਗੱਲ ਹੈ, ਨਹੀਂ ਤੇ ਇਸੇ ਤਰ੍ਹਾਂ ਹੀ ਜਥੇ ਹਾਜ਼ਰੀ ਭਰਨਗੇ। ਰਾਜੀ ਹੋਏ ਨੇ। ਉਹਨਾਂ ਦੇ ਚਰਨਾਂ ਵਿੱਚ ਡੱਲਾ ਚੌਧਰੀ ਆਇਆ। ਉਹਨੇ ਆਖਿਆ, ਸਤਿਗੁਰੂ ਜੀ, ਜੇ ਕਿਤੇ ਬਿਪਤਾ ਦੇ ਸਮੇਂ ਸਾਨੂੰ ਯਾਦ ਕਰਦੇ ਤੇ ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ ਸ਼ਹੀਦ ਨਾ ਹੁੰਦੇ। ਮੇਰਾ 500 ਜਵਾਨ ਹਿੱਕਾਂ ਡਾਹ ਕੇ ਅੱਗੇ ਲੜਦਾ। ਪਰ ਗੁਰੂ ਮਹਾਰਾਜ ਕਹਿਣ ਲੱਗੇ ਕਿ ਡੱਲਿਆ, ਕੋਈ ਗੱਲ। ਸ਼ਰਧਾਲੂ ਰਫਲ ਲੈ ਕੇ ਆਇਆ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੇ ਆਖਿਆ, ਡੱਲਿਆ ਲਿਆ, ਪਰ ਸਾਰਿਆਂ ਨੇ ਨਾਂਹ ਕਰ ਦਿੱਤੀ। ਫਿਰ ਡੱਲੇ ਨੂੰ ਕਹਿੰਦੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਫਰਕ ਵਾਸਤੇ, ਪਰ ਡੱਲਾ ਆਂਹਦਾ, ਸਤਿਗੁਰੂ ਜੀ, ਮੇਰੇ ਵਿੱਚ ਵੀ ਇੰਨਾ ਬਲ ਨਹੀਂ ਕਿ ਮੈਂ ਫਰਕ ਦੇ ਵਿੱਚ ਪੂਰਾ ਪੂਰਾ ਬੋਲ ਸਕਾਂ। ਪਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਆਖਿਆ, ਡੱਲਿਆ, ਜਿਨ੍ਹਾਂ ਨੇ ਚਮਕੌਰ ਦੀ ਗਲੀ ਵਿੱਚ ਦੋਹਾਂ ਦਾ ਸਿਦਕ ਢੋਲੀ ਖੂਨੀ ਕੰਧ ਸੀ, ਵੇਖ ਦੋਹਾਂ ਦਾ ਸਿਦਕ ਢੋਲੀ ਦੀ ਕੰਧ ਸੀ।
ਸੁਰ ਚੜੇ ਰਹਿਣਗੇ, ਸਿੰਘ ਜੋੜੀਆਂ ਬਣਾ ਕੇ ਸਦਾ ਆਉਂਦੇ ਰਹਿਣਗੇ, ਸਦਾ ਆਉਂਦੇ ਰਹਿਣਗੇ।
ਓ ਬੰਦਾ ਸਿੰਘ ਨੂੰ ਜਲਾਦ ਦਿਓ ਗੁੱਸੇ 'ਚ ਬੋਲਿਆ, ਬੰਦਾ ਸਿੰਘ ਨੂੰ ਜਲਾਦ ਦਿਓ ਗੁੱਸੇ 'ਚ ਬੋਲਿਆ, ਸਾਹਮਣੇ ਸੀ ਕੋਇਆ ਪਿਤਾ ਵੇਖ ਹੱਸਦਾ।
ਬਣਾ ਕੇ ਸਦਾ ਆਉਂਦੇ ਰਹਿਣਗੇ, ਸਿੰਘ ਜੋੜੀਆਂ ਬਣਾ ਕੇ ਸਦਾ ਆਉਂਦੇ ਰਹਿਣਗੇ।
ਬਾਬਾ ਵੀਰ ਸਿੰਘ, ਧੀਰ ਸਿੰਘ, ਰੰਗਰੇਟੇ ਸਿੱਖ ਜੋ ਵਾਸ ਪਰਖ 'ਚ ਹੋਏ।
ਸਿੰਘ ਜੋੜੀਆਂ ਬਣਾ ਕੇ ਸਦਾ ਆਉਂਦੇ ਰਹਿਣਗੇ।
ਅਣਖ ਜਾਗੀ ਸੀ, ਲਾਈ ਅਮਰ ਦੀ, ਲਾਈ ਅਮਰ।
ਬਣਾ ਕੇ ਸਦਾ ਆਉਂਦੇ।
ਸਿੰਘ
ਦੇਖੇ, ਉਹ ਚੱਲੀਏ ਬਾਬਿਆਂ ਕੋਲ। ਲੋ ਬਾਈ, ਆ ਜਾਓ।
ਇੱਕ ਸ਼ੇਰਾਂ ਤੋਂ ਬਲਵਾਨ ਬਣਦੇ, ਉਹਨੇ ਹੋਰ ਕੀ ਲੈਣਾ ਦੁਨੀਆ ਤੋਂ, ਜਿਹਨੂੰ ਮੁਕਤੀ ਦਾ ਜਹਾਨ ਮਿਲਦੇ। ਤੋ ਵਿੱਚ ਕਲਗੀਧਰ ਵਰਗਾ, ਜਿਹਨੂੰ ਗੋਦ ਪਵਿੱਤਰ ਮਾਂ ਮਿਲ ਜੇ, ਸਾਹਿਬ ਕੌਰ ਵਰਗੀ ਮਾਂ ਮਿਲ ਜੇ, ਮਹਾਰਾਣੀ ਦਾ ਜਿਹਨੂੰ ਜਹਾਨ ਮਿਲ ਜੇ। ਤੋ ਮਿਲ ਜੇ ਕਲਗੀਧਰ ਵਰਗਾ, ਜਿਹਨੂੰ ਸਾਹਿਬ ਮਾਂ ਮਿਲ ਜੇ, ਉਹਨੇ ਹੋਰ ਕੀ ਲੈਣਾ ਦੁਨੀਆ ਤੋਂ,
ਇਹਨੂੰ ਆਨੰਦਪੁਰ ਵਰਗੀ ਥਾਂ ਮਿਲ ਜੇ, ਵੇੜਾ ਮਿਲ ਜੇ ਜਿਸ ਨੂੰ ਬਾਪੂ ਤੇਗ ਬਹਾਦਰ ਦਾ, ਗੁਰੂ ਗੋਬਿੰਦ ਸਿੰਘ ਜੀ ਦਾ, ਸ਼ਿਵਿੰਦਰ ਸਿੰਘ ਪਿਤਾ ਆਖਣ ਲਈ, ਹੋਰ ਕੀ ਲੈਣਾ ਦੁਨੀਆ ਤੋਂ? ਉਹ ਜਿਹਨੂੰ ਨਾ ਮਿਲ ਜੇ, ਉਹਨੇ ਹੋਰ ਕੀ ਥਾਂ ਮਿਲ ਜੇ, ਬਣ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਵੀ ਬੰਦਾ
ਸੋ ਪ੍ਰਵਾਨ ਕਰੇ ਔਰ ਨਰਿੰਦਰ ਸਿੰਘ ਜੀ ਲੁਬਾਣਾ।
ਬਾਬਾ ਬਲਦੇਵ ਸਿੰਘ ਜੀ ਵੱਲਾ, ਉਹਨਾਂ ਵੱਲੋਂ ਬੇਅੰਤ ਆਸ਼ੀਰਵਾਦ ਪਹੁੰਚੀ ਹੈ। ਸਤਿਗੁਰੂ ਜੀ ਕਿਰਪਾ ਕਰਨ। ਹੋਰ ਵੀ ਸੰਗਤਾਂ ਵੱਲੋਂ ਮਾਣ ਕਰਦਿਆਂ ਬੇਅੰਤ ਮਾਇਆ ਅਰਦਾਸ ਹੋਈ ਹੈ, ਸਤਿਗੁਰੂ ਜੀ ਕਿਰਪਾ ਕਰਨ। ਉਹਨਾਂ ਦੇ ਸੇਵਾਦਾਰਾਂ ਵੱਲੋਂ ਵੀ ਬੇਅੰਤ ਵਡਾਲੀ ਬਾਬਾ ਜੀਵਨ ਸਿੰਘ ਜੀ ਕਮੇਟੀ, ਉਹਨਾਂ ਵੱਲੋਂ ਵੀ ਬੇਅੰਤ ਮਾਇਆ 100 ਦਮੜਾ ਜਥੇ ਨੂੰ ਅਰਦਾਸ ਕਰਾਉਂਦੇ ਨੇ, ਸਤਿਗੁਰੂ ਜੀ ਕਿਰਪਾ ਕਰੋ। ਸਿੰਘ ਸਾਹਿਬ ਬਾਬਾ ਮੇਜਰ ਸਿੰਘ ਜੀ ਸੋਢੀ ਸਾਹਿਬ, ਉਹਨਾਂ ਦੀ ਚੜ੍ਹਦੀ ਕਲਾ। ਸੋ ਨਿਹਾਲ।
ਆਪ ਜਗ ਵਿੱਚ ਚਮਕ ਰਹੇ, ਬਾਬਾ ਜੀ ਨੂੰ ਪੁੱਛਣਾ ਜਗ ਵਿੱਚ ਅੱਖੀਆਂ ਦੇ ਤਾਰੇ, ਓ ਲਾਓ ਗੁਰੂ ਬਾਜਾਂ ਵਾਲੇ ਨੂੰ ਲੱਖ ਲੱਖ ਸ਼ੁਕਰ। ਆਪ ਵਾਲੇ ਕਿਤੇ। ਬਾਜਾਂ ਵਾਲੇ ਨੂੰ ਸਾਰੇ ਕਰੀਏ ਨਮਸਕਾਰ ਸਾਰੇ। ਉਹ ਕਹਿੰਦੀ, ਆਏ ਟੋਲੇ ਹੁਣ ਮੇਰੇ ਹੀਰਿਓ, ਇਹੋ ਜਿਹੇ ਸਿਰ ਬੰਨਿਓ, ਆਏ ਇਹੋ ਜਿਹੇ ਸਿਰ ਬੰਨਿਓ, ਸਾਰੀ ਦੁਨੀਆ 'ਚ ਜਾਓ ਸਤਿਕਾਰ। ਬਾਜਾਂ ਵਾਲੇ ਨੂੰ।
ਯਾਰ ਆ ਗਿਆ ਤੁਹਾਡਾ ਮਹਾਂਕਾਲ।
ਦੋ ਬੰਦ ਕਰ ਲਾਈ। ਹਾਂ।
ਚਲੋ ਜੀ।
ਉਹ ਸਰੋਪੇ ਲਿਆ ਕਾਕਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿਸਲ ਸਿੰਘ ਸਾਹਿਬ ਜਥੇਦਾਰ ਬਾਬਾ ਬਲਦੇਵ ਸਿੰਘ ਜੀ ਵੱਲੇ ਵਾਲੇ, ਭਾਈ ਜੀਵਨ ਸਿੰਘ ਜੀ ਜੇਤਾ ਜੀ, ਉਹਨਾਂ ਨੂੰ ਜੋ ਸਾਲਾਨਾ ਜੋੜ ਮੇਲਾ ਜਥੇਬੰਦੀ ਆਪਣੇ ਹੈੱਡਕੁਆਟਰ 'ਤੇ ਮਨਾ ਰਹੀ ਆ, ਉੱਥੇ ਨਾਲ ਹੀ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350 ਸਾਲਾ ਸ਼ਤਾਬਦੀ ਦਿਵਸ ਨੂੰ ਸਮਰਪਿਤ ਭਾਈ ਮਤੀ ਦਾਸ ਜੀ, ਭਾਈ ਦਿਆਲਾ ਜੀ, ਭਾਈ ਸਤੀ ਦਾਸ ਜੀ, ਸਮੁੱਚੇ ਵੱਡ ਵਡੇਰਿਆਂ ਨੂੰ ਯਾਦ ਕਰਦੇ ਹੋਏ ਸਮੁੱਚੀ ਜਥੇਬੰਦੀ, ਉੱਥੇ ਨਾਲ ਹੀ ਸਿੰਘ ਸਾਹਿਬ ਜਥੇਦਾਰ ਬਾਬਾ ਜੋਗਾ ਸਿੰਘ ਜੀ ਮਿਸਲ ਸ਼ਹੀਦਾਂ ਬਾਬਾ ਬਕਾਲਾ ਵਾਲੇ ਪਹੁੰਚੇ ਸਨ। ਉੱਥੇ ਹੀ ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਜੀ ਸੋਢੀ ਦਸ਼ਮੇਸ਼ ਤਰਨਾ ਦਲ ਵਾਲੇ, ਉੱਥੇ ਸਿੰਘ ਸਾਹਿਬ ਜਥੇਦਾਰ ਬਾਬਾ ਬਲਦੇਵ ਸਿੰਘ ਜੀ ਮੁਖਤਰਾਪੁਰ, ਬਾਬਾ ਨਬਾਹੂ ਸਿੰਘ ਜੀ ਦਲ ਪੰਥ ਵੱਲੋਂ ਸਮੁੱਚੇ ਦਲ ਪੰਥ ਸਮੇਤ ਘੋੜਿਆਂ ਸਮੇਤ ਪਹੁੰਚੇ ਨੇ। ਸਾਰਿਆਂ ਨੂੰ ਜੀ ਆਇਆਂ ਸਿੰਘ ਸਾਹਿਬ ਜਥੇਦਾਰ ਬਾਬਾ ਬਲਦੇਵ ਸਿੰਘ ਵੱਲੋਂ ਤੇ ਉਹਨਾਂ ਦੇ ਛੋਟੇ ਭਾਈ ਸਾਹਿਬ ਬਾਬਾ ਹਰੀ ਸਿੰਘ ਜੀ ਆਪ ਦੀਆਂ ਸਮੁੱਚੀਆਂ ਸੰਗਤਾਂ ਨੂੰ ਗੁਰੂ ਦੇ ਨਾਲ ਜੋੜਨ ਦੇ ਉਪਦੇਸ਼ ਦਿੱਤੇ ਨੇ। ਜਿਨ੍ਹਾਂ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ ਵੱਡੇ ਭਾਗਾਂ ਵਾਲੇ ਨੇ, ਜਿਨ੍ਹਾਂ ਅਜੇ ਤੀਕਾਂ ਕੇਸਧਾਰੇ ਨਹੀਂ ਰੱਖੇ ਉਹ ਕੇਸਧਾਰੇ ਰੱਖਣ, ਖੰਡੇ ਬਾਟੇ ਦੀ ਪਾਹੁਲ ਛਕ ਕੇ ਤੇ ਸ਼ਹੀਦਾਂ ਸਿੰਘਾਂ ਨੂੰ ਯਾਦ ਕਰਕੇ ਆਪਣਾ ਜੀਵਨ ਬਸਰ ਕਰਨ। ਆਇਆ ਮਨੁੱਸਾ ਜਾਮਾ ਸਫਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੋਮਣੀ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਰੰਗਰੇਟੇ ਗੁਰੂ ਕੇ ਬੇਟੇ ਦਾ ਸਾਲਾਨਾ ਜੋੜ ਮੇਲਾ ਪਿੰਡ ਵੱਲਾ ਵਿਖੇ ਮਹਿਤਾ ਰੋਡ ਗੁਰਦੁਆਰਾ ਟਿੱਬਾ ਸਾਹਿਬ ਪਾਤਸ਼ਾਹੀ ਨੌਵੀਂ, ਜੋ ਤਰਨੇ ਦਲ ਦਾ ਹੈੱਡਕੁਆਟਰ ਆ, ਜੋ ਭਾਈ ਜੈਤਾ ਜੀ ਦੀ ਮਿਸਲ ਚੱਲ ਰਹੀ ਆ ਉਹਦਾ ਹੈੱਡਕੁਆਟਰ ਆ। ਅੱਜ ਜਿਹੜਾ ਸ਼ਹੀਦੀ 350 ਸਾਲਾ ਗੁਰੂ ਨੌਵੇਂ ਪਾਤਸ਼ਾਹ ਜੀ ਦਾ ਆ ਰਿਹਾ ਨਵੰਬਰ ਦੇ ਵਿੱਚ 2025, ਉਹਨੂੰ ਸਮਰਪਿਤ ਭਾਈ ਮਤੀ ਦਾ, ਭਾਈ ਸਤੀ ਦਾ, ਭਾਈ ਦਿਆਲਾ ਜੀ, ਕਿਉਂਕਿ ਇਹ ਜਿਹੜੀ ਸ਼ਹੀਦੀ ਆ ਬੜੀ ਵੱਡੀ ਆ, ਕਹਿਣਾ ਸੌਖਾ, ਕਹਿਣੀ ਕਥਨੀ ਤੋਂ ਹੀ ਦੂਰ ਹੈਗੀ ਆ। ਜਿੱਥੇ ਵੀ ਦੇਸ਼ਾਂ ਵਿਦੇਸ਼ਾਂ 'ਚ ਸਿੱਖ ਵੱਸਦੇ ਆ, ਭਾਰਤੀ ਸਿੱਖ ਵੱਸਦੇ ਆ, ਭਾਵੇਂ ਕੋਈ ਹਿੰਦੂ ਭਾਈ ਆ, ਭਾਵੇਂ ਕੋਈ ਸਿੱਖ ਭਰਾ ਵਾ, ਉਹਨਾਂ ਨੂੰ ਇਹੋ ਹੀ ਬੇਨਤੀ ਆ, ਅਪੀਲ ਆ ਕਿ ਸ਼ਹੀਦੀ ਬੜੀ ਤਗੜੀ ਆ ਮਹਾਰਾਜ ਨੌਵੇਂ ਪਾਤਸ਼ਾਹ ਜੀ ਦੀ, ਉਹ ਹਰ ਇੱਕ ਸਿੱਖ ਭਾਰਤ ਦੇ ਕੋਨੇ-ਕੋਨੇ ਤੇ ਮਨਾਵੇ ਤੇ ਗੁਰੂ ਵਾਲੇ ਬਣ ਕੇ ਅੰਮ੍ਰਿਤ ਛਕਣ ਗੁਰੂ ਕਾ, ਭਾਵੇਂ ਕੋਈ ਸਹਿਜਧਾਰੀ ਸਿੱਖ ਆ, ਉਹ ਸਹਿਜਧਾਰੀ ਸਿੱਖ ਆਪਣੇ ਹਿਸਾਬ ਨਾਲ ਮਹਾਰਾਜ ਨੌਵੇਂ ਪਾਤਸ਼ਾਹ ਦੀ ਸ਼ਹੀਦੀ ਮਨਾਵੇ। ਜਿਸ ਦਿਨ ਇਹ ਸ਼ਹੀਦੀ ਦਿਹਾੜਾ ਹੋਵੇ, ਜਿਹੜੇ ਕੋਈ ਜਪਜੀ ਸਾਹਿਬ ਦਾ ਪਾਠ ਕਰਦੇ ਆ, ਕੋਈ ਸੁਖਮਨੀ ਸਾਹਿਬ ਦਾ ਪਾਠ ਕਰਦੇ ਆ, ਆਨੰਦ ਸਾਹਿਬ ਦਾ ਪਾਠ ਕਰਦੇ ਆ, ਅੱਜ ਤੋਂ ਹੀ ਉਹ ਸ਼ੁਰੂਆਤ ਕਰਨ, ਭਾਵੇਂ ਕੋਈ ਪੰਜ ਪਾਠ, ਭਾਵੇਂ ਕੋਈ ਇੱਕ ਪਾਠ, ਮਹਾਰਾਜ ਨੌਵੇਂ ਪਾਤਸ਼ਾਹ ਦੀ ਸ਼ਹੀਦੀ ਨੂੰ ਸਮਰਪਿਤ ਹੋ ਕੇ ਉਹ ਆਪਣਾ ਬਾਣੀ ਪੜ੍ਹੇ, ਇੱਕ ਪਾਠ ਕਰੇ, ਕੋਈ ਦੋ ਪਾਠ ਕਰੇ ਤੇ ਖੰਡੇ ਬਾਟੇ ਦਾ ਅੰਮ੍ਰਿਤ ਛਕਣ ਤੇ ਆਪਣੇ ਨਸ਼ਿਆਂ ਤੋਂ ਰਹਿਤ ਹੋਣ। ਆਈਆਂ ਸੰਗਤਾਂ ਨੂੰ ਜੀ ਆਇਆਂ। ਦੇਸਾਂ ਵਿਦੇਸ਼ਾਂ ਦੇ ਵਿੱਚ ਜਿੱਥੇ ਸੰਗਤਾਂ ਬੈਠੀਆਂ, ਉਹ ਮਹਾਰਾਜ ਨੌਵੇਂ ਪਾਤਸ਼ਾਹ ਨੂੰ ਯਾਦ ਕਰਕੇ ਤੇ ਆਪਣਾ ਬਾਣੀ ਦਾ ਵਿਹਾਰ ਚਲਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਗਾੜੇ ਜਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।